ਚੱਲ ਇਹਨਾਂ ਦਾ ਵੀ ਹੁਣ ਇਲਾਜ ਲੂਜ ਹੋ ਜੇ।
ਕਹਿੰਦੇ ਨੇ ਇਨਸਾਨ ਨੂੰ ਉਸਦੇ ਕਰਮਾਂ ਦੇ ਹਿਸਾਬ ਨਾਲ ਹੀ ਅਗਲਾ ਜਨਮ ਮਿਲਦਾ ਹੈ। ਜੇਕਰ ਚੰਗੇ ਕਰਦੇ ਹਾਂ ਤਾਂ ਚੰਗਾ, ਨਹੀਂ ਤਾਂ ਫਿਰ ਨਰਕ। ਇਸੇ ਤਰ੍ਹਾਂ ਦੀ ਹੀ ਇੱਕ ਔਰਤ ਜੋ ਕਿ ਗੁਰਦਾਸਪੁਰ ਦੇ ਪਿੰਡ ਮਿਰਜ਼ਾ ਜਾਨ ਦੀ ਰਹਿਣ ਵਾਲੀ ਹੈ ਅਤੇ ਆਪਣੇ ਹੀ ਘਰ ਵਿੱਚ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੈ। ਲੰਮੇ ਸਮੇਂ ਤੋਂ ਦਿਮਾਗੀ ਪਰੇਸ਼ਾਨੀ ਦੇ ਚੱਲਦਿਆਂ ਆਪਣੇ ਹੀ ਘਰ ਵਿੱਚ ਇੱਕ ਜਿੰਦਾ ਲਾਸ਼ ਬਣ ਕੇ ਬੈਠੀ ਹੋਈ ਹੈ ਅਤੇ ਗਿਆਰਾਂ ਸਾਲ ਦੀ ਧੀ ਇਲਾਜ ਲਈ ਸਮਾਜ ਸੇਵੀ ਸੰਸਥਾ ਜਾਂ ਫਿਰ ਉਹਨਾਂ ਲੋਕਾਂ ਨੂੰ ਗੁਹਾਰ ਲਗਾ ਰਹੀ ਹੈ ਜੋ ਇਹਨਾਂ ਦੀ ਮਦਦ ਕਰ ਸਕਣ। ਜਾਣਕਾਰੀ ਦਿੰਦਿਆਂ ਬੱਚੀ ਨੇ ਦੱਸਿਆ ਕਿ ਉਹ ਤੀਸਰੀ ਜਮਾਤ ਵਿੱਚ ਪਿੰਡ ਦੇ ਹੀ ਸਰਕਾਰੀ ਸਕੂਲ 'ਚ ਪੜ੍ਹਦੀ ਹੈ ਅਤੇ ਘਰ ਆ ਕੇ ਆਪਣੇ ਪਿਓ ਨਾਲ ਮਿਲ ਕੇ ਸਾਰਾ ਕੰਮ ਕਰਵਾਉਂਦੀ ਹੈ ਅਤੇ ਨਾਲ ਹੀ ਕਿਹਾ ਕਿ ਮੇਰੀ ਮਾਂ ਦਾ ਇਲਾਜ ਕਰਵਾ ਦਿੱਤਾ ਜਾਵੇ ਤਾਂ ਜੋ ਮੇਰੀ ਪਰਵਰਿਸ਼ ਇੱਕ ਵਧੀਆ ਢੰਗ ਨਾਲ ਹੋ ਸਕੇ।
ਇਹ ਬਹੁਤ ਮਾੜੇ ਹਾਲਾਤ ਆ। ਮੈਂ ਕਹਿੰਦੀ ਆ ਵੀ ਚੱਲ ਇਹ ਠੀਕ ਠਾਕ ਹੋ ਜਾਣ, ਇਹ ਦਵਾਈ ਦਵੂਈ ਇਹਨਾਂ ਨੂੰ ਕ- ਕਰਾਉਣੀ ਚਾਹੀਦੀ, ਠੀਕ ਹੋ ਜਾਣ ਵੀ ਚੱਲ ਇਹਨਾਂ ਦਾ ਵੀ ਹੁਣ ਇਲਾਜ ਲੂਜ ਹੋ ਜੇ। ਅਤੇ ਮੈਂ ਕਹਿੰਦੀ ਹਾਂ ਵੀ ਇਹ ਚੱਲ ਵਧੀਆ ਹੋ ਜੂ, ਮੈਨੂੰ ਤਿਆਰ ਤਿਉਰ ਕਰਕੇ ਭੇਜਿਆ ਕਰੂ ਸਕੂਲ ਅਤੇ ਨਾਲੇ ਮੇਰੀ ਚੰਗੀ ਪਰਵਰਿਸ਼ ਕਰਿਆ ਕਰੂਗੇ।
ਸੋ ਕੋਈ ਉਹ ਰਿਸ਼ਤੇਦਾਰ ਨਹੀਂ ਗਿਆ?
ਨਹੀਂ, ਕੋਈ ਵੀ ਨਹੀਂ ਆਇਆ।
ਕਿਸੇ ਨੇ ਨਹੀਂ ਕਿਹਾ ਕਿ ਮਾਂ ਠੀਕ ਹੋ ਜਾਏ?
ਨਹੀਂ, ਕਿਸੇ ਨੇ ਨਹੀਂ ਚਾਹਿਆ ਕਿ ਇਹ ਠੀਕ ਹੋ ਜਾਣ, ਅਤੇ ਮੈਂ ਹੀ ਚਾਹੁੰਦੀ ਹਾਂ ਬਸ ਕਿ ਇਹ ਠੀਕ ਹੋ ਜਾਣ ਅਤੇ ਮੈਨੂੰ ਚੰਗੀ ਤਰ੍ਹਾਂ ਪਰਵਰਿਸ਼ ਦੇ ਨਾਲ ਸਹੀ ਤਰ੍ਹਾਂ ਕਰਿਆ ਕਰਨ ਤਿਆਰ।
ਘਰ ਦੇ ਕੰਮ ਕੌਣ ਕਰਦਾ?
ਘਰ ਦੇ ਕੰਮ ਪਾਪਾ ਕਰਦੇ ਮੇਰੇ।
ਤੇ ਫਿਰ ਤੂੰ ਤਾਂ ਨਹੀਂ ਕਰਦੀ?
ਨਹੀਂ, ਮੈਂ ਕਰਦੀ ਹਾਂ ਵਿੱਚੋਂ ਵਿੱਚੋਂ, ਪਾਪਾ ਜਦੋਂ ਕਹਿੰਦੇ ਮੈਂ ਉਦੋਂ ਕਰਦੀ ਕੰਮ, ਨਾਲ ਕਰਾਉਂਦੀ ਮਦਦ।
ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਇਲਾਜ ਦੀ ਮਦਦ ਦੀ ਮੰਗ ਕੀਤੀ ਜਾ ਰਹੀ ਹੈ।
ਹਾਲਾਤ ਬਹੁਤ ਮਾੜੇ ਆ ਜੀ, ਮਤਲਬ ਇਹ ਠੀਕ ਹੋਣੀ ਚਾਹੀਦੀ ਆ ਅਤੇ ਮਤਲਬ ਦੂਜਾ ਨਾਲ ਆਪਣਾ ਘਰ ਸਾਂਭੇ ਅਤੇ ਮਤਲਬ ਬੱਚੀ ਨੂੰ ਵੀ ਸਾਂਭੇ ਅਤੇ ਅਸੀਂ ਮਤਲਬ ਕਿਤੇ ਵੀ ਦਿਹਾੜੀ ਡੱਪਾ ਲਾਈਏ ਕਿਤੇ। ਅਤੇ ਉਹ ਉਦੋਂ ਦਾ ਮੇਰੇ ਕੋਲ ਮਤਲਬ ਕਿਤੇ ਜਾਇਆ ਜਾਇਆ ਨਹੀਂ ਗਿਆ ਕਿਸੇ ਬੰਨੇ ਵੀ। ਜਦੋਂ ਮਤਲਬ ਇੱਧਰ ਦਾ ਹਾਲਾਤ ਵੇਖਦਾ ਤਾਂ ਮੈਂ ਕਿਤੇ ਕਿਸੇ ਦੇ ਰੋੜਾ ਰਾੜਾ ਨਾ ਮਾਰ ਦੇ ਅਤੇ ਕਿਸੇ ਦੇ ਕੋਈ ਮਤਲਬ ਨੁਕਸਾਨ ਨਾ ਕੋਈ ਕਰਦੇ। ਮੈਨੂੰ ਤਾਂ ਉਹ ਇੱਧਰ ਦਾ ਵੀ ਮਤਲਬ ਬਹੁਤਾ ਹੁੰਦਾ ਵੀ ਮੈਂ ਮੈਂ ਮਤਲਬ ਵੀ ਦੂਜਾ ਨੇ ਜੇ ਕਿਸੇ ਦੇ ਰੋੜਾ ਪਾਰ ਮਾਰ ਦਿੱਤਾ ਤਾਂ ਕਿਸੇ ਨੇ ਮਤਲਬ ਮੈਨੂੰ ਮੈਨੂੰ ਕਿਸੇ ਨੇ ਫੜਨਾ ਵਾ, ਇਹਨੂੰ ਤਾਂ ਕਿਸੇ ਨੇ ਕੁਝ ਕਹਿਣਾ ਨਹੀਂ ਗਾ। ਅਤੇ ਮੇਰੇ ਵੱਲੋਂ ਇਹੋ ਅਪੀਲ ਆ ਵੀ ਮਤਲਬ ਇਹਦੀ ਮਦਦ ਕੀਤੀ ਜਾਵੇ ਅਤੇ ਇਹਨੂੰ ਮਤਲਬ ਠੀਕ ਹੋ ਜਾਏ ਅਤੇ ਆਪਣੀ ਬੱਚੀ ਨੂੰ ਸਾਂਭੇ ਅਤੇ ਅਸੀਂ ਮਤਲਬ ਕਿਤੇ ਦਿਹਾੜੀ ਡੱਪਾ ਲਾਉਣ ਵਾਲੇ ਬਣੀਏ। ਅਤੇ
ਕਿੰਨੇ ਸਮੇਂ ਤੋਂ ਇੱਦਾਂ ਬਿਮਾਰ?
ਕਾਫੀ ਮਤਲਬ ਤਿੰਨ ਚਾਰ ਸਾਲ ਹੋ ਗਏ ਆ।
ਚਾਰ ਸਾਲ ਤੋਂ ਕਿੱਦਾਂ ਬੰਦ ਕਮਰੇ 'ਚ ਪਈ ਹੈ?
ਆਹੋ, ਮਤਲਬ ਵੀ ਕਿਸੇ ਬਾਹਰ ਨਿਕਲ ਜਾਂਦੀ ਆਪਣੀ ਮਨ ਮਰਜ਼ੀ, ਮਤਲਬ ਇਹਦੀ ਆ ਵੀ ਬਾਹਰ ਚਲ ਜੇ ਚਲ ਜੇ, ਨਾ ਚਲ ਜੇ ਨਾ ਜੀ, ਉਹਦੀ ਮਰਜ਼ੀ ਹੈ, ਮੈਂ ਇਹ ਕਹਿ ਸਕਦਾ।
ਤੁਸੀਂ ਦਵਾਈ ਲੈ ਕੇ ਦਿੱਤੀ ਕੋਈ?
ਹਾਂਜੀ, ਦਵਾਈ ਲੈ ਕੇ ਦਿੰਦਾ ਰਿਹਾ ਮੈਂ।
ਤਾਂ ਹੁਣ?
ਹੁਣ ਵੀ ਮਤਲਬ ਦਵਾਈ ਲੈ ਕੇ ਦਿੱਤੀ ਸੀਗੀ, ਦਵਾਈ ਲੈ ਕੇ ਦਿੱਤੀ।
ਪਰ ਕੋਈ ਫਰਕ ਨਹੀਂ?
ਹਾਂਜੀ, ਨਹੀਂ ਉਹ ਜ਼ੁਕਾਮ ਜ਼ਕੂਮ ਦਾ ਨਹੀਂ ਫਰਕ ਪੈ ਗਿਆ ਵਾ ਅਤੇ ਖੰਘ ਦਾ ਫਰਕ ਪੈ ਗਿਆ ਅਤੇ ਬਾਕੀ ਥੁੱਕ ਥੁੱਕ ਆਉਂਦੀ ਹੁੰਦਾ।
ਦਿਮਾਗੀ ਪਰੇਸ਼ਾਨੀ ਕਰਕੇ ਕੀ ਹੈ?
ਹਾਂਜੀ, ਦਿਮਾਗੀ ਦਿਮਾਗੀ ਪਰੇਸ਼ਾਨੀ ਹੈ। ਹਾਂਜੀ ਹਾਂਜੀ।
ਦਵਾਈ ਲਾ ਕੇ ਦਿੱਤੀ ਆ, ਦਵਾਈ ਬਥੇਰੀ ਖਾਧੀ ਹੈ, ਇਲਾਜ ਵੀ ਬਥੇਰਾ ਕਰ ਕਰਵਾਇਆ ਇਹਨਾਂ।
ਪਰ ਇਲਾਜ ਮਤਲਬ ਫਿਰ ਠੀਕ ਕਿਉਂ ਨਹੀਂ ਹੁੰਦੇ ਪਏ ਇਹਦੇ?
ਦਵਾਈ ਇਹਨਾਂ ਨੇ ਉੱਥੋਂ ਹੀ ਲਾ ਕੇ ਦਿੱਤੀ ਜਿੱਥੇ ਪਹਿਲੇ ਮਾਣੋ ਰਹਿ ਕੇ ਆਈ ਹੈ ਨਾ, ਜਿੱਥੇ ਭੂਆ ਵੀ ਰਹਿੰਦੀ ਰਹੀ ਹੈ ਇਹਨਾਂ ਦੀ, ਜਿਹੜੇ ਜਿਹੜੇ ਬਾਬੇ ਬਾਲਕ ਨਾਥ ਮੰਨਦੀ ਹੈ, ਤੇ ਉੱਥੇ ਹੀ ਰਹਿੰਦੀ ਸੀਗੀ। ਜਿਹੜਾ ਬਲਦੇਵ ਰਾਜ ਉਸੇ ਗਲੀ 'ਚ ਰਹਿੰਦੀ, ਉੱਥੇ ਮੈਂ ਇਲਾਜ ਕਰਵਾਇਆ।
ਅੱਛਾ, ਸੰਭਾਲਦਾ ਕੌਣ ਆ ਫਿਰ ਤੁਹਾਨੂੰ, ਘਰ ਵਾਲਾ ਕਿ ਬੇਟੀ?
ਨਹੀਂ, ਇਹ ਕੁੜੀ ਸੰਭਾਲਦੀ ਮੈਨੂੰ।
ਤੇ ਘਰ ਵਾਲਾ ਨਹੀਂ ਸੰਭਾਲਦਾ?
ਇਹ ਨਹੀਂ ਸੰਭਾਲਦੇ ਅਸੀਂ। ਜਦੋਂ ਮੈਂ ਦ- ਦੁਪਹਿਰੇ ਜਾਗਦੀ ਰਹਿੰਦੀ ਹਾਂ, ਦੁਪਹਿਰੇ ਮੈਨੂੰ ਨੀਂਦ ਨਹੀਂ ਆਉਂਦੀ ਤੇ ਰਾਤ ਰਾਤ ਨਹੀਂ ਮੈਂ ਆਰਾਮ ਕਰਦੀ ਹਾਂ।
ਹਾਂ ਹਾਂ।
ਤੇ ਰਾਤ ਨੂੰ ਜਦੋਂ ਆਰਾਮ ਕਰਦੇ ਹਾਂ ਤੇ ਸਾਡੇ ਦੋਵੇਂ ਜਣਿਆਂ ਦੀਆਂ ਰਜਾਈਆਂ ਉੱਤੋਂ ਲਾਹ ਕੇ ਕਹਿਣਗੇ ਮੈਂ ਨਹੀਂ ਰਜਾਈ ਲਾਈ, ਕਿ ਭਾਈ ਆਣੀ ਨੇ ਕਹੇ ਕਿ ਇੱਦਾਂ ਰਜਾਈ ਲਾ ਤੇ ਉੱਦਾਂ ਲਾ।
ਰੋਟੀ ਕੌਣ ਬਣਾਉਂਦਾ? ਰੋਟੀ ਕੌਣ ਬਣਾਉਂਦਾ? ਰੋਟੀ ਕੌਣ ਬਣਾਉਂਦਾ?
ਰੋਟੀ ਤੇ ਮੈਂ ਹੀ ਬਣਾਉਂਦੀ ਹਾਂ। ਜਦੋਂ ਰੋਟੀ ਬਣਾਉਂਦੇ ਹਾਂ, ਤੁਹਾਡੀ ਜਿਹੜੀ ਲੜਕੀ ਆ, ਉਹ ਮਿੰਟ ਬਾਅਦ ਇਸ਼ਾਰਾ ਕਰੇਗੀ, ਜਿੱਦਾਂ ਮਰਜ਼ੀ ਆਇਆ ਕਹੇ ਕਿ ਆਹ ਲਾਡੀ ਰੋਟੀ ਲਾਵੇ ਤੇ ਰਣਜੀਤ ਨੇ ਲਾਵੇ, ਜੇ ਰਣਜੀਤ ਲਾਈ ਤੇ ਤਾਂ ਹੀ ਕਹਾਂਗੀ।
ਹਾਲਾਤ ਤੇ ਬੜੇ ਮਾੜੇ ਜੇ ਇਹਨਾਂ ਦੇ, ਕਿਉਂਕਿ ਇਹਨੇ ਉਹ ਇਹ ਪੰਜ ਚਾਰ ਸਾਲ ਤੋਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਆ, ਕਿਉਂਕਿ ਇਹਦੇ ਦਿਮਾਗੀ ਹਾਲਤ ਬੜੀ ਖਰਾਬ ਆ। ਇਹ ਲੋਕਾਂ ਨੂੰ ਬੜਾ ਪਰੇਸ਼ਾਨ, ਮੁਹੱਲੇ 'ਚ ਵੀ ਸਾਰਿਆਂ ਨੂੰ ਪਰੇਸ਼ਾਨ ਕਰਦੀ। ਇਹਦੇ ਵੱਲ ਤੇ ਕੋਈ ਵੀ ਇਹ ਨਹੀਂ, ਨਾ ਪਿੰਡ ਦਾ ਆਉਂਦਾ ਵਾ ਅਤੇ ਨਾ ਕੋਈ ਕੋਈ ਵੋਟਾਂ ਲੈਣ ਤੇ ਸਾਰੇ ਆਉਂਦੇ ਨੇ, ਅਤੇ ਇੱਥੇ ਇਹਦਾ ਇਲਾਜ ਵਾਸਤੇ ਕੋਈ ਵੀ ਨਹੀਂ ਆਉਣ ਡਿਆ। ਕੋਈ ਪਿੰਡ ਦਾ ਨਹੀਂ ਬੰਦਾ, ਮੋਹਤਬਰ ਬੰਦਾ ਨਹੀਂ ਕੋਈ ਅੱਗੇ ਲੱਗਦਾ ਪਿਆ। ਅਤੇ ਕੋਈ ਗੱਲ ਨਹੀਂ, ਫਿਰ ਸਾਨੂੰ ਆਉਣਾ ਪਿਆ ਹੁਣ ਕਿ ਅਸੀਂ ਇਹਦਾ ਇਲਾਜ ਕਰਵਾਈਏ, ਚਾਹੇ ਅਸੀਂ ਕੋਈ ਸੰਸਥਾ ਦਾ ਵੀਰ ਕੋਈ ਸਾਡੇ ਅੱਗੇ ਆ ਲੱਗੇ ਅਤੇ ਅਸੀਂ ਇਹਦਾ ਇਲਾਜ ਕਰਵਾ ਸਕੀਏ, ਕਿਉਂਕਿ ਇਹ ਨ- ਦਿਮਾਗੀ ਪਰੇਸ਼ਾਨੀ ਆ ਇਹਨੂੰ। ਕਿਉਂਕਿ ਉਹ ਘਰ ਦੇ ਹਾਲਾਤ ਪਹਿਲਾਂ ਤਾਂ ਬਹੁਤ ਵਧੀਆ ਸੀਗੇ ਕਿ ਜਦੋਂ ਇਹ ਵਿਆਹੀ ਆਈ ਸੀ ਉਦੋਂ ਤਾਂ ਸਭ ਕੁਛ ਪਰਮਾਤਮਾ ਦੀ ਕਿਰਪਾ ਨਾਲ ਇਹ ਘਰ ਦੇ ਵਿੱਚ ਹੈਗਾ ਸੀਗਾ, ਪਰ ਥੋੜ੍ਹਾ ਜਦੋਂ ਜਿਉਂ ਡਾਊਨ ਹੁੰਦਾ ਗਿਆ ਇਹ ਤਾਂ ਬਿਲਕੁਲ ਇਹ ਖੰਡੜ ਬਣ ਗਿਆ। ਹੁਣ ਤਾਂ ਕੋਈ ਨਾ ਭਾਂਡਾ ਦੇਖਦਾ ਇੱਥੇ ਅਤੇ ਨਾ ਕੋਈ ਚੀਜ਼ ਦਿਸਦੀ। ਸਿਰਫ ਇਹ ਹੀ ਆ ਆਪਣਾ ਇਹਨੇ ਰੋਲ ਸੀਮਟ ਵੀ ਪੁੱਟਿਆ ਪੱਟਿਆ, ਸਾਰਾ ਕੁਛ ਕੀਤਾ, ਕਿਉਂਕਿ ਇਸ ਤਰ੍ਹਾਂ ਹੀ ਬੈਠੀ ਰਹਿੰਦੀ। ਨਾ ਇਹਨੇ ਕੱਪੜੇ ਪਾਉਣੇ ਆ, ਨਾ ਇਹਨੇ ਕੋਈ ਆਪਣਾ ਸਿਆ ਸਿਆਲ ਵਾ ਅਤੇ ਨਾ ਇਹਨੇ ਸਰਦੀਆਂ ਵਾਲਾ ਕੋਈ ਕੰਮ ਕੱਪੜਾ ਪਾਉਣਾ ਗਲ, ਬਸ ਇਸ ਤਰ੍ਹਾਂ ਹੀ ਰਹਿਣਾ ਇਹਨੇ।
ਸੋ ਇਸ ਪਰਿਵਾਰ ਦਾ ਮੋਬਾਈਲ ਨੰਬਰ ਵੀ ਦਿੱਤਾ ਗਿਆ ਹੈ। ਜਿਹੜਾ ਵੀ ਕੋਈ ਦਾਨੀ ਸੱਜਣ ਇਸ ਖਬਰ ਨੂੰ ਦੇਖ ਜਾਂ ਸੁਣ ਰਿਹਾ ਹੈ, ਉਹ ਇਸ ਨੰਬਰ ਤੇ ਸੰਪਰਕ ਕਰਕੇ ਇਸ ਗਰੀਬ ਅਤੇ ਪੀੜਤ ਪਰਿਵਾਰ ਦੀ ਮਦਦ ਕਰ ਸਕਦਾ ਹੈ, ਤਾਂ ਜੋ ਇਸ ਪਰਿਵਾਰ ਦਾ ਭਲਾ ਹੋ ਸਕੇ। The Aone Media ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।